ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਵੀ ਸਾਡੀਆਂ ਜਿਹੜੀਆਂ ਫਾਲਤੂ ਦੀਆਂ ਲੜਾਈਆਂ ਜਿਹੜੀਆਂ ਅਸੀਂ ਪਾ ਕੇ ਬੈਠ ਜਾਂਦੇ ਹਾਂ ਜਾਂ ਫਾਲਤੂ ਦੇ ਕੰਪਲਿਕੇਸ਼ਨਸ ਜ਼ਿੰਦਗੀ ਦੇ ਵਿੱਚ ਅਜਿਹੇ ਹੋ ਜਾਂਦੇ ਨੇ, ਇੱਕ ਦੂਸਰੇ ਨਾਲ ਨਫ਼ਰਤ ਕਰਨੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਹਰ ਇੱਕ ਦੀ ਲਾਈਫ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਟਾਈਮ ਆਉਂਦੇ ਆ। ਕਿਸੇ ਨੇ ਕੋਈ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਚਲਾਉਣਾ ਸ਼ੁਰੂ ਕੀਤਾ ਹੁੰਦਾ ਆ, ਕਿਸੇ ਨੇ ਸ਼ੁਰੂ ਕੀਤਾ ਹੁੰਦਾ ਆ ਜ਼ੀਰੋ ਲੈਵਲ ਤੋਂ, ਤੇ ਕਿਸੇ ਨੂੰ ਉਹ ਚੀਜ਼ ਜਿਹੜੀ ਜਿਹੜੀ ਕਹਿੰਦੇ ਨਾ ਬਣੀ ਬਣਾਈ ਚੀਜ਼ ਮਿਲ ਜਾਂਦੀ ਆ। ਸੋ ਇੱਥੇ ਲਾਈਫ ਦੇ ਵਿੱਚ ਹਰ ਇੱਕ ਦਾ ਸਟਾਰਟਿੰਗ ਪੁਆਇੰਟ ਕੁਛ ਆ। ਹੁਣ ਆਪਾਂ ਇੱਥੇ ਐਗਜ਼ਾਮਪਲ ਲੈਣਾ, ਬਹੁਤ ਹੀ ਸੁੰਦਰ ਜਿਹੀ ਐਗਜ਼ਾਮਪਲ, ਬਹੁਤ ਹੀ ਸੌਖੀ ਐਗਜ਼ਾਮਪਲ, ਤੁਸੀਂ ਆਪਣੇ ਆਲੇ ਦੁਆਲੇ ਵੀ ਦੇਖੀ ਹੋਏਗੀ। ਕਿਸੇ ਦਾ ਟਾਰਗੇਟ ਹੁੰਦਾ ਆ ਕਿ ਮੈਂ ਇਸ 100 ਨੰਬਰ ਤੇ ਪਹੁੰਚਣਾ ਹੈ, 0 ਤੋਂ ਲੈ ਕੇ 100 ਨੰਬਰ ਤੇ ਪਹੁੰਚਣਾ ਹੈ। ਪਰ ਉੱਥੇ ਹੀ ਕਈਆਂ ਬੰਦਿਆਂ ਦੀ ਜਿਹੜੀ ਲਾਈਫ ਆ ਉਹ ਉਸ ਪੁਆਇੰਟ ਤੋਂ ਹੀ ਸ਼ੁਰੂ ਹੁੰਦੀ ਆ, ਉਹ 100 ਨੰਬਰ ਤੋਂ ਹੀ ਸ਼ੁਰੂ ਹੁੰਦੀ ਆ। ਜਿਵੇਂ ਇੱਕ ਬੰਦਾ 1000 ਰੁਪਏ ਤੋਂ ਜਾਂ 500 ਰੁਪਏ ਤੋਂ ਕਮਾਉਣਾ ਸ਼ੁਰੂ ਕਰਦਾ ਆ, ਤਾਂ ਕਈ ਬੰਦੇ ਅਜਿਹੇ ਹੁੰਦੇ ਆ ਉਹਦੀ ਸ਼ੁਰੂਆਤ ਹੀ ਜਿਹੜੀ ਆ ਉਹ ਲੱਖ ਰੁਪਏ ਤੋਂ ਸ਼ੁਰੂ ਹੁੰਦੀ ਹੈ, ਕਿਉਂਕਿ ਉਹਦੇ ਪਿੱਛੇ ਕਹਿ ਲਈਏ ਜਾਂ ਉਹਦੇ ਕਿਸੇ ਵੱਡੇ ਵਡੇਰਿਆਂ ਨੇ ਜਾਂ ਉਹਦੀ ਕਿਸੇ ਫੈਮਿਲੀ ਬੈਕਗਰਾਉਂਡ ਦਾ ਕੋਈ ਬਿਜ਼ਨਸ ਹੀ ਅਜਿਹਾ ਹੈ ਕਿ ਲੱਖ ਰੁਪਈਆ ਇਨਕਮ ਜਿਹੜੀ ਆ ਉਹਨੂੰ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਇਸ ਕਰਕੇ ਉਹਦਾ ਜਿਹੜਾ ਉਹ ਬੇਸ ਆ ਉਹ ਲੱਖ ਰੁਪਏ ਤੋਂ ਹੀ ਸ਼ੁਰੂ ਹੋ ਗਿਆ। ਤਾਂ ਕਿਸੇ ਲਈ ਉਹ ਜਿਹੜੀ ਚੀਜ਼ ਆ ਉਹ ਇੱਕ 500 ਰੁਪਏ ਤੋਂ ਲੱਖ ਰੁਪਏ ਤੱਕ ਹੀ ਟਾਰਗੇਟ ਆ। ਸੋ ਇਹ ਇੱਕ ਬੜੀ ਬੇਸਿਕ ਜਿਹੀ ਤੁਹਾਨੂੰ ਐਗਜ਼ਾਮਪਲ ਦੱਸੀ ਆ ਕਿ ਹਰ ਇੱਕ ਦਾ ਸੁਪਨਾ ਅਲੱਗ ਆ, ਹਰ ਇੱਕ ਦਾ ਲੈਵਲ ਅਲੱਗ ਆ। ਪਰ ਇਹ ਨਹੀਂ ਆਪਾਂ ਇੱਥੇ ਕਿਸੇ ਨੂੰ ਕਹਿ ਸਕਦੇ ਕਿ ਤੇਰਾ ਲੈਵਲ ਛੋਟਾ ਤੇ ਮੇਰਾ ਲੈਵਲ ਵੱਡਾ, ਕਿਉਂਕਿ ਕਈਆਂ ਦੇ ਲਾਈਫ ਦੇ ਵਿੱਚ ਜਿਵੇਂ ਮੈਂ ਹੁਣ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਵੀ 1 ਲੱਖ ਰੁਪਈਆ ਜੇ ਕਿਸੇ ਦਾ ਹੈਗੀ ਇਨਕਮ, ਤਾਂ ਕਿਸੇ ਲਈ ਉਹ ਦੋਸਤੋ ਇੱਕ 15 ਦਿਨ ਦੀ ਮਿਹਨਤ ਆ, ਕਿਸੇ ਲਈ ਉਹ ਇੱਕ ਦਿਨ ਦੀ ਵੀ ਮਿਹਨਤ ਆ। ਦੁਨੀਆ 'ਤੇ ਇੱਦਾਂ ਇੱਦਾਂ ਦੇ ਅਮੀਰ ਬੰਦੇ ਵੀ ਹੈਗੇ ਆ ਵੀ ਉਹ ਘੰਟਿਆਂ ਦੀ ਕਮਾਈ ਦੇ ਵਿੱਚ 1-1 ਲੱਖ ਰੁਪਈਆ ਵੀ ਕਮਾ ਰਹੇ ਨੇ। ਸੋ ਅਸੀਂ ਇੱਥੇ ਇਹ ਨਹੀਂ ਜੱਜ ਕਰ ਸਕਦੇ ਵੀ ਕੌਣ ਕਿਸ ਲੈਵਲ 'ਤੇ ਆ। ਆਪਾਂ ਜਦੋਂ ਕਿਸੇ ਨੂੰ ਤੋਲਣਾ ਮਿਲਣਾ, ਆਪਾਂ ਉਹਨੂੰ ਜਦੋਂ ਕਹਿੰਦੇ ਨਾ ਉਹਨੂੰ ਦੇਖਣਾ ਸ਼ੁਰੂ ਕਰ ਦਿੰਦੇ ਆ ਵੀ ਹਾਂ ਇਹ ਇਸ ਕੈਟਾਗਰੀ ਦਾ, ਇਹ ਇਸ ਲੈਵਲ ਦਾ। ਸੋ ਜੇ ਅਸੀਂ ਲੈਵਲਾਂ ਦੇ ਚੱਕਰ ਦੇ ਵਿੱਚ ਪੈ ਜਾਂਗੇ ਤਾਂ ਇਹ ਦੁਨੀਆ ਤੇ ਲੈਵਲਾਂ ਨਾਲ ਫਿਰ ਭਰੀ ਪਈ ਆ, ਪਰੇ ਤੋਂ ਪਰੇ ਲੋਕ ਪਏ ਨੇ, ਲੱਖਾਂ ਕਰੋੜਾਂ ਕਮਾਉਣ ਵਾਲੇ ਪਏ ਨੇ, ਤੇ ਉਹ ਵੀ ਹੈਗੇ ਜਿਹੜੇ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦੇ ਨੇ। ਸੋ ਆਪਾਂ ਇਹਨਾਂ ਚੀਜ਼ਾਂ ਵਿੱਚ ਹੀ ਡੁੱਬ ਡੁੱਬ ਕੇ ਬਸ ਇੱਕ ਦੂਸਰੇ ਨਾਲ ਲੜਾਈਆਂ ਲੈ ਲਈਆਂ ਜਾਂ ਕਿਸੇ ਨਾਲ ਕੋਈ ਪੰਗਾ ਲੈ ਲਿਆ, ਕਿਸੇ ਨੇ ਕੋਈ ਆਰਗੂਮੈਂਟ ਕਿਸੇ ਨੂੰ ਕਰਤਾ, ਕਿਸੇ ਨੇ ਕੋਈ ਟਿੱਚਰ ਕਰਤੀ, ਤਾਂ ਉਹਦਾ ਗੁੱਸਾ ਕਰਕੇ ਇੱਕ ਦੂਸਰੇ ਨਾਲ ਠਾਣੋ ਠਾਣੀ ਹੋ ਕੇ ਬਸ ਆਪਣੇ ਆਪ ਨੂੰ ਆਪਣੀ ਲਾਈਫ ਮਤਲਬ ਇਸ ਤਰੀਕੇ ਨਾਲ ਖਰਾਬ ਕਰਕੇ ਬਹਿ ਗਏ ਨੇ। ਸੋ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੀ ਲਾਈਫ ਦਾ ਮੋਟਿਵ ਕੀ ਹੋਣਾ ਚਾਹੀਦਾ। ਕਿਸੇ ਦਾ ਮੋਟਿਵ ਤੁਹਾਨੂੰ ਦੱਸਿਆ ਵੀ ਸਿਰਫ 500 ਰੁਪਇਆ ਮੈਨੂੰ ਦਿਹਾੜੀ ਪੈ ਜੇ ਤਾਂ ਮੈਨੂੰ ਉਹ ਇਨਫ ਆ। ਕਿਸੇ ਨੂੰ ਲੱਗਦਾ ਕਿ ਮੈਂ 500 ਤੋਂ ਲੈ ਕੇ 1 ਲੱਖ ਰੁਪਈਆ ਮੈਂ ਕਿਵੇਂ ਬਣਾਉਣਾ ਇੱਕ ਮਹੀਨੇ ਦਾ, ਕਿਸੇ ਲਈ ਸਿਰਫ ਓਨਾ ਹੀ ਆ।
ਸੋ ਇੱਕ ਇਨਸਾਨ ਨੇ ਜਿਹੜੀ ਇਨਕਮ ਜਨਰੇਟ ਕਰਨੀ ਹੈ, ਜੇ ਉਹਨੇ ਸੋਚਿਆ ਵੀ ਕਿ ਮੈਂ 500 ਰੁਪਈਆ ਕਮਾਉਣਾ, ਕਿਸੇ ਨੇ ਸੋਚਿਆ ਮੈਂ 1 ਲੱਖ ਰੁਪਈਆ ਕਮਾਉਣਾ ਵਾ, ਉਹਨੇ ਕਦੇ ਇਹ ਕਿਉਂ ਨਹੀਂ ਸੋਚਿਆ ਕਿ ਮੈਂ ਉਹ ਚੀਜ਼ ਕਮਾਉਣੀ ਕਿਸ ਸਿਰ ਤੋਂ ਆ, ਕਿਸ ਕਿਸ ਦੇ ਵਜੂਦ ਤੋਂ ਆ। ਹੁਣ ਇਨਸਾਨ ਦਾ ਇਨਸਾਨ ਨਾਲ ਜੇ ਪਿਆਰ ਹੀ ਹੈ ਨਹੀਂ, ਜਿਸ ਜਿਸ ਫੀਲਡ ਵਿੱਚ ਤੁਸੀਂ ਕੰਮ ਕਰ ਰਹੇ ਹੋ, ਮੰਨ ਲਓ ਤੁਸੀਂ ਦਿਹਾੜੀ ਹੀ ਕਰਦੇ ਪਏ ਹੋ, ਉੱਥੋਂ ਤੁਸੀਂ 500 ਰੁਪਈਆ ਹੀ ਲੈਣਾ, ਪਰ ਤੁਹਾਡਾ ਇਨਸਾਨ ਨਾਲ ਪਿਆਰ ਹੀ ਨਹੀਂ, ਤੁਹਾਡਾ ਕੰਮ ਆਪਣੇ ਨਾਲ ਪਿਆਰ ਹੀ ਨਹੀਂ ਹੈ। ਤੁਸੀਂ ਉਸ ਨੂੰ ਮਤਲਬ ਇਸ ਤਰੀਕੇ ਨਾਲ ਦੇਖ ਰਹੇ ਜੀ ਕਿ ਮੈਂ ਇਹਦੇ ਕੋਲ ਸਿਰਫ 500 ਰੁਪਈਆ ਲੈਣਾ, ਆਪਣਾ ਕੰਮ ਕਰਨਾ। ਤੁਹਾਡਾ ਜਿਹੜਾ ਦੇਣ ਵਾਲਾ ਤੁਹਾਡਾ ਮਾਲਕ ਹੈ ਤੁਹਾਨੂੰ, ਉਹ ਵੀ ਤੁਹਾਨੂੰ ਇਸ ਤਰੀਕੇ ਨਾਲ ਦੇਖ ਰਿਹਾ, ਸਿਰਫ ਇੱਕ 500 ਰੁਪਈਆ ਉਹਦੇ ਦਿਮਾਗ ਵਿੱਚ ਘੁੰਮ ਰਿਹਾ, ਉਹਦੀ ਜਿਹੜੀ ਇਨਸਾਨੀਅਤ ਉਹ ਸਿਰਫ ਇੰਨੀ ਕੁ ਹੀ ਹੈ। ਸੋ ਸਾਰੇ ਫਿਰ ਉਹੀ ਗੱਲ ਵੀ ਹਰ ਇੱਕ ਦਾ ਲੈਵਲ ਤੁਸੀਂ ਆਪਣੇ ਆਪਣੇ ਦਿਮਾਗ ਵਿੱਚ ਬਣਾਇਆ, ਪਰ ਕਈ ਲੋਕ ਇਸ ਤਰੀਕੇ ਦੇ ਵੀ ਹੁੰਦੇ ਨੇ, ਇੱਦਾਂ ਦੇ ਵੀ ਹੁੰਦੇ ਨੇ, ਉਹਨੂੰ ਪਤਾ ਵਾ ਕਿ ਇਹ ਬੰਦਾ ਦਿਹਾੜੀ 'ਤੇ ਲੱਗਾ ਆ, ਉਹਨੇ ਇੱਕ 500 ਰੁਪਈਆ ਸ਼ਾਮ ਨੂੰ ਸਵੇਰ ਤੋਂ ਲੈ ਕੇ ਲੱਗਾ ਜਿਹੜਾ, ਸ਼ਾਮ ਨੂੰ ਉਹਨੇ ਜਦੋਂ ਘਰ ਪਹੁੰਚਣਾ ਤਾਂ ਇੱਕ 500 ਰੁਪਈਆ ਘਰ ਲੈ ਕੇ ਜਾਣਾ। ਪਰ ਉਹਦੇ ਜਿਹੜੇ ਮਾਲਕ ਹੁੰਦੇ ਨੇ, ਉਹਨੂੰ ਜਿਹੜਾ ਕੰਮ 'ਤੇ ਜਿਹਨੇ ਉਹਨੂੰ ਰੱਖਿਆ ਆ, ਉਹ ਉਹਦੇ ਨਾਲ ਪੂਰਾ ਇਨਸਾਨਾਂ ਵਾਲਾ ਜਿਹੜਾ ਵਾ ਉਹ ਵਿਵਹਾਰ ਕਰਦੇ ਨੇ। ਉਸ ਜਗ੍ਹਾ 'ਤੇ ਜੇ ਉਹ ਉਹਦੇ ਕੰਮ ਤੋਂ ਖੁਸ਼ ਹੋ ਕੇ ਹੋ ਸਕਦਾ 500 ਦੀ ਜਗ੍ਹਾ ਉਹਨੂੰ 100 ਰੁਪਈਆ ਉੱਤੇ ਦੇ ਦੇਣ ਕਿ ਆਹ ਲੈ, ਤੇਰਾ ਕੰਮ ਬੜਾ ਵਧੀਆ ਸੀ। ਤਾਂ ਕਈ ਵਾਰੀ ਫਿਰ ਜਦੋਂ ਉਹ ਜਿਹੜਾ ਇਨਸਾਨ ਜਿਹੜਾ ਕੰਮ ਕਰ ਰਿਹਾ, ਉਹ ਦਿਹਾੜੀ ਕਰ ਰਿਹਾ, ਉਹਨੂੰ ਵੀ ਹੁੰਦਾ ਕਿ ਯਾਰ ਮੇਰਾ ਮਾਲਕ ਇੰਨਾ ਚੰਗਾ ਹੈ, ਜੇ ਮੈਂ ਅੱਜ 5 ਵਜੇ ਤੱਕ ਕੰਮ ਕੀਤਾ ਤਾਂ ਉਹਨਾਂ ਵਿੱਚੋਂ ਮੈਂ 2 ਦਿਨ ਜੇ 6 ਵਜੇ ਤੱਕ ਵੀ ਕੰਮ ਕਰ ਦਾਂਗਾ ਤਾਂ ਮੇਰਾ ਕੀ ਘਸ ਜਾਏਗਾ। ਸੋ ਇਸ ਤਰੀਕੇ ਦੀ ਪਲੈਨਿੰਗ ਨਹੀਂ ਅਸੀਂ ਕਰਦੇ, ਇਸ ਤਰੀਕੇ ਨਾਲ ਅਸੀਂ ਸੋਚਦੇ ਹੀ ਨਹੀਂ ਹਾਂ। ਸਾਡਾ ਸਿਰਫ ਇਹ ਹੈ ਵੀ ਕਿਸੇ ਨੂੰ ਵੱਢ ਲਈਏ, ਕਿਸੇ ਨੂੰ ਖਾ ਲਈਏ, ਬਸ ਆਪਣਾ ਢਿੱਡ ਭਰ ਲਈਏ। ਇੱਕ ਦਿਨ ਦਾ ਹੀ ਟਾਰਗੇਟ ਲੈ ਕੇ ਚੱਲਦੇ ਹਾਂ। ਕਿਸੇ ਨੇ ਲੰਬੇ ਸਮੇਂ ਤੱਕ ਕੋਈ ਸੋਚਦਾ ਹੀ ਨਹੀਂ ਕਿਸੇ ਨੂੰ। ਸਾਡੇ ਦਿਮਾਗ ਵਿੱਚ ਚੀਜ਼ਾਂ ਇਸ ਤਰੀਕੇ ਨਾਲ ਬੈਠੀਆਂ ਹੋਈਆਂ ਕਿ ਸਾਨੂੰ ਲੱਗਦਾ ਵਾ ਕਿ ਸਾਡੀ ਜਿਹੜੀ ਦਿਨ ਆ ਬਸ ਅੱਜ ਦਾ ਲੰਘ ਜੇ, ਕੱਲ੍ਹ ਦੀ ਕੱਲ੍ਹ ਵੇਖੀ ਜਾਏਗੀ। ਬਹੁਤ ਸਾਰੇ ਲੋਕ ਇੱਦਾਂ ਹੀ ਚੱਲਦੇ ਆ, ਕਿਉਂਕਿ ਉਹਨਾਂ ਦੇ ਦਿਮਾਗ ਵਿੱਚ ਚੀਜ਼ਾਂ ਇੱਦਾਂ ਵੜੀਆਂ ਹੋਈਆਂ ਨੇ ਕਿ ਅੱਜ ਦਾ ਢਿੱਡ ਭਰ ਕੇ ਕੱਲ੍ਹ ਨੂੰ ਕੀ ਪਤਾ ਕਿਸੇ ਨੇ ਕੀ ਕਿੱਦਾਂ ਮੁੱਕਰ ਜਾਣਾ, ਕਿਉਂਕਿ ਹਰ ਇੱਕ ਇਨਸਾਨ ਆਪਣੀ ਸੋਚ ਦੇ ਅਕੋਰਡਿੰਗ ਚੱਲਦਾ। ਅਤੇ ਜੇ ਉਹਨੂੰ ਲੱਗਦਾ ਵਾ ਕਿ ਮੈਂ ਅੱਜ ਦੀ ਤਰੀਕ ਵਿੱਚ ਹੈਗਾ ਉਹਦੇ ਨਾਲ, ਕਿਉਂਕਿ ਉਹ ਖੁਦ ਬਦਲ ਸਕਦਾ, ਇਸ ਕਰਕੇ ਉਹਨੂੰ ਬਾਕੀ ਦੁਨੀਆ ਵੀ ਲੱਗਦੀ ਕਿ ਸਾਰੀ ਸ਼ਾਇਦ ਉਹਦੇ ਵਰਗੀ ਆ, ਜੇ ਮੈਂ ਬਦਲ ਸਕਦਾ, ਹੋ ਸਕਦਾ ਕੱਲ੍ਹ ਨੂੰ ਇਹ ਵੀ ਬਦਲ ਜੇ, ਮੈਨੂੰ ਪਛਾਣੇ ਨਾ। ਸੋ ਆਪਣਾ ਕੰਮ ਕਰੋ ਅਤੇ ਲਾਂਭੇ ਕਰੋ। ਸੋ ਇੱਦਾਂ ਦੀਆਂ ਸੋਚਾਂ ਅੱਜ ਕੱਲ੍ਹ ਦੇ ਲੋਕਾਂ ਨੇ ਰੱਖੀਆਂ ਹੋਈਆਂ ਨੇ। ਪਰ ਨਹੀਂ, ਤੁਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹ ਚੀਜ਼ ਸੋਚ ਕੇ ਵੇਖੋ ਕਿ ਤੁਹਾਡੀ ਜ਼ਿੰਦਗੀ ਵਿੱਚ ਕੁਝ ਅਜਿਹੇ ਇਨਸਾਨ ਜ਼ਰੂਰ ਹੋਣਗੇ ਜੋ ਸੱਚੀ ਦਿਲੋਂ ਨਿਭਾਉਂਦੇ ਨੇ, ਜੋ ਸੱਚੀ ਦਿਲੋਂ ਕਰਦੇ ਨੇ। ਉਹ ਲੈਵਲ ਨਹੀਂ ਸੋਚਦੇ, ਉਹ ਇਨਸਾਨੀਅਤ ਦੇਖਦੇ ਨੇ, ਉਹ ਬੰਦੇ ਦਾ ਰੁਤਬਾ ਨਹੀਂ ਦੇਖਦੇ, ਉਹ ਬੰਦੇ ਦੇ ਅੰਦਰ ਜਿਹੜਾ ਬੈਠਾ ਇਨਸਾਨ ਸਹੀ ਮਾਇਨਿਆਂ ਵਿੱਚ, ਉਹ ਸਿਰਫ ਉਹਨੂੰ ਹੀ ਦੇਖਦੇ ਨੇ। ਸੋ ਹਰ ਇੱਕ ਨੂੰ ਚੀਜ਼ ਨੂੰ, ਹਰ ਇੱਕ ਇਨਸਾਨ ਨੂੰ ਮਟੀਰੀਅਲਿਸਟਿਕ ਥਿੰਗਸ ਨਾਲ ਆਪਾਂ ਜਿਹੜਾ ਨਾ ਪਦਾਰਥਵਾਦੀ ਚੀਜ਼ਾਂ ਨਾਲ ਆਪਾਂ ਉਹਨੂੰ ਨਾ ਤੋਲ ਮੋਲ ਕੇ ਦੇਖਦੇ ਹਾਂ, ਇਹਦੇ ਕੋਲ ਪੈਸਾ ਕਿੰਨਾ ਹੈ, ਇਹਦੀ ਜਿਹੜੀ ਉਹ ਹੈਸੀਅਤ ਕਿੰਨੀ ਕੁ ਆ, ਇਹਦਾ ਜਿਹੜਾ ਉੱਠਣੀ ਬੈਠਣੀ, ਇਹਦਾ ਕੱਪੜਾ ਲੀੜਾ ਕਿੱਦਾਂ ਦਾ। ਹਰ ਇੱਕ ਚੀਜ਼ ਨੂੰ ਅਸੀਂ ਨਾ ਇਹਨਾਂ ਚੀਜ਼ਾਂ ਨਾਲ ਹੀ ਇਨਸਾਨ ਨੂੰ ਤੋਲ ਕੇ ਦੇਖਦੇ ਹਾਂ ਅੱਜ ਦੀ ਡੇਟ ਵਿੱਚ।
ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਜਿਹੜੀ ਇਹ ਗਲਤੀ ਕਰਦੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਣਜਾਣੇ ਵਿੱਚ ਜੋ ਵੀ ਅਸੀਂ ਚੀਜ਼ਾਂ ਗੱਲਾਂ ਘਰ ਦੇ ਵਿੱਚ ਕਰ ਰਹੇ ਹਾਂ, ਉਹਦਾ ਪ੍ਰਭਾਵ ਸਾਡੀ ਸੁਸਾਇਟੀ 'ਤੇ, ਸਾਡੇ ਬੱਚਿਆਂ 'ਤੇ, ਸਾਡੀ ਆਉਣ ਵਾਲੀ ਜਨਰੇਸ਼ਨ 'ਤੇ ਪਏਗਾ। ਜੇ ਤੁਸੀਂ ਅੱਜ ਦੀ ਡੇਟ ਵਿੱਚ ਇਹ ਜਿਹੀ ਸੋਚ ਰੱਖਦੇ ਜੇ, ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਬਹੁਤ ਸਾਰੇ ਲੋਕਾਂ ਨਾਲ ਵਾਪਰੀ ਵੀ ਹੈ ਅਤੇ ਵਾਪਰ ਰਹੀ ਹੈ। ਜੇ ਤੁਸੀਂ ਅੱਜ ਦੀ ਡੇਟ ਵਿੱਚ ਇਹ ਸੋਚ ਰੱਖ ਲਈ ਆ ਕਿ ਤੁਸੀਂ ਕਿਸੇ ਨੂੰ ਲੈਵਲ ਦੇ ਨਾਲ ਕਰਦੇ ਪਏ ਜੇ, ਤੋਲ ਮੋਲ ਉਹਦੇ ਨਾਲ ਕਰਦੇ, ਕਿਸੇ ਨੂੰ ਕਿਸੇ ਦਾ ਲੈਵਲ ਦੇਖ ਕੇ, ਕਿਸੇ ਦੇ ਕੱਪੜੇ ਦੇਖ ਕੇ ਤੁਸੀਂ ਉਹਦੇ ਨਾਲ ਡੀਲ ਕਰਦੇ ਪਏ ਜੇ ਨਾ, ਤਾਂ ਤੁਹਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਸਾਹਮਣੇ ਜੇ ਤੁਸੀਂ ਆਪਣੇ ਆਪ ਨੂੰ ਪ੍ਰੂਫ ਨਾ ਕਰ ਸਕਦੇ, ਜੇ ਤੁਸੀਂ ਉਹਦੇ ਸਾਹਮਣੇ ਆਪਣਾ ਕੋਈ ਲੈਵਲ ਨਹੀਂ, ਇੱਕ ਮੁਕਾਮ ਨਹੀਂ ਹਾਸਲ ਕਰ ਸਕੇ ਜਿਹੜਾ ਤੁਸੀਂ ਸੱਚੀ ਚਾਹੁੰਦੇ ਜੇ। ਜੇ ਤੁਸੀਂ ਚਾਹੁੰਦੇ ਜੇ ਮੈਂ ਲੱਖ ਰੁਪਈਆ ਇਨਕਮ ਆਪਣੀ ਇੱਕ ਮਹੀਨੇ ਦੀ ਬਣਾਵਾਂ, ਜੇ ਤੁਸੀਂ ਨਾ ਬਣਾ ਸਕੇ, ਪਰ ਉਹਨਾਂ ਦੇ ਦਿਮਾਗ ਵਿੱਚ ਤਾਂ ਤੁਸੀਂ ਉਹ ਲੈਵਲ ਵਾਲੀਆਂ ਚੀਜ਼ਾਂ ਪਾਤੀਆਂ ਨਾ, ਕੱਲ੍ਹ ਨੂੰ ਤੁਹਾਡਾ ਉਹ ਲੈਵਲ ਨਹੀਂ ਹੋਣਾ ਅਤੇ ਦੂਸਰਿਆਂ ਦੇ ਸਾਹਮਣੇ ਉਹਨਾਂ ਨੇ ਤੁਹਾਨੂੰ ਫਿਰ ਨਿੰਦਣਾ ਸ਼ੁਰੂ ਕਰ ਦੇਣਾ ਕਿ ਮੇਰੇ ਮਾਂ ਪਿਓ ਦਾ ਤਾਂ ਲੈਵਲ ਹੀ ਹੈ ਨਹੀਂ ਹੈ, ਮੈਂ ਤੁਹਾਨੂੰ ਕਿਸੇ ਦੇ ਅੱਗੇ ਆਪਣੇ ਫਰੈਂਡਸ ਦੇ ਸਾਹਮਣੇ ਕਿੱਦਾਂ ਪੇਸ਼ ਕਰਾਂ। ਅਤੇ ਉਹ ਚੀਜ਼ਾਂ ਆਈਆਂ ਕਿੱਥੋਂ? ਉਹ ਤੁਹਾਡੇ ਘਰ ਦੇ ਮਾਹੌਲ ਤੋਂ ਆਈਆਂ। ਤੁਸੀਂ ਘਰੇ ਗੱਲਾਂ ਹੀ ਇਹੋ ਜਿਹੀਆਂ ਕਰਦੇ ਸੀ ਵੀ ਉਹ ਤਾਂ ਫਲਾਣੇ ਦਾ ਲੈਵਲ 'ਤੇ ਆਹ ਵਾ, ਉਹ ਤਾਂ ਇੰਨੀ ਕਮਾਉਂਦਾ। ਅਤੇ ਜੇ ਤੁਹਾਡੀ ਖੁਦ ਦੀ ਇਨਕਮ ਓਨੀ ਨਾ ਬਣੀ, ਤੁਹਾਡਾ ਉਹ ਲੈਵਲ ਨਾ ਬਣਿਆ, ਤੁਹਾਡਾ ਉਹ ਸਟੈਂਡਰਡ ਹੀ ਨਾ ਬਣਿਆ ਬੱਚਿਆਂ ਦੇ ਸਾਹਮਣੇ, ਤਾਂ ਉਹ ਕੱਲ੍ਹ ਨੂੰ ਤੁਹਾਨੂੰ ਕਿੱਦਾਂ ਦਾ ਫਿਰ ਡੀਲ ਕਰਨਗੇ, ਕਿਸੇ ਦੇ ਸਾਹਮਣੇ ਤੁਹਾਨੂੰ ਕਿੱਦਾਂ ਡੀਲ ਕਰਨਗੇ? ਉੱਤੋਂ ਤੁਸੀਂ ਬਜ਼ੁਰਗ ਹੋਇਆ ਹੋਣਾ ਅਤੇ ਤੁਹਾਨੂੰ ਉਸ ਸਿਚੁਏਸ਼ਨ ਵਿੱਚ, ਉਸ ਉਮਰ ਦੇ ਵਿੱਚ ਆ ਕੇ ਤੁਹਾਨੂੰ ਜੇ ਉਹਨਾਂ ਦੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ ਜਦੋਂ, ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਏਗਾ? ਸੋ ਇੱਥੇ ਦੋਸਤੋ ਉਹੀ ਗੱਲ ਫੇਰ ਦਿਮਾਗ 'ਚ ਆ ਜਾਂਦੀ ਹੈ ਕਿ ਜੈਸਾ ਬੀਜੋਗੇ ਵੈਸਾ ਹੀ ਤੁਸੀਂ ਵੱਢੋਗੇ। ਸੋ ਜਿਹੋ ਜਿਹੀਆਂ ਚੀਜ਼ਾਂ ਤੁਸੀਂ ਦਿਮਾਗ 'ਚ ਆਪਣੇ ਪਾਓਗੇ, ਉਹ ਸੁਸਾਇਟੀ ਦੇ ਵੀ ਆਟੋਮੈਟਿਕ ਤੁਹਾਡੀ ਕ੍ਰੀਏਟ ਉਹੋ ਜਿਹੀ ਹੋ ਜਾਂਦੀ, ਤੁਹਾਡਾ ਘਰ ਦਾ ਮਾਹੌਲ ਉਹੋ ਜਿਹਾ ਕ੍ਰੀਏਟ ਹੋਣਾ ਸ਼ੁਰੂ ਹੋ ਜਾਂਦਾ, ਤੁਹਾਡੇ ਬੱਚਿਆਂ 'ਤੇ ਅਜਿਹਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ, ਕਿਉਂਕਿ ਤੁਸੀਂ ਲੈਵਲਸ ਸੋਚੇ ਨੇ ਆਪਣੇ ਦਿਮਾਗ ਵਿੱਚ। ਤੁਸੀਂ ਇਨਸਾਨ ਨਹੀਂ ਦੇਖਿਆ, ਤੁਸੀਂ ਉਹਦਾ ਦਿਲ ਨਹੀਂ ਦੇਖਿਆ, ਤੁਸੀਂ ਉਹਦੀਆਂ ਜਿਹੜੀਆਂ ਗੱਲਾਂ ਨਹੀਂ ਸੁਣੀਆਂ, ਤੁਸੀਂ ਸਿਰਫ ਤੋਂ ਸਿਰਫ ਉਹਦੀ ਜਿਹੜੇ ਲੈਵਲ ਦੇਖੇ ਆ, ਉਹਦਾ ਸਟੈਂਡਰਡ ਹੀ ਦੇਖਿਆ ਆ। ਹੁਣ ਉਹ ਸਟੈਂਡਰਡ ਝੂਠਾ ਵੀ ਹੋ ਸਕਦਾ, ਉਹ ਕੁਝ ਪਲ ਦਾ, ਕੁਝ ਸਾਲਾਂ ਦਾ ਵੀ ਹੋ ਸਕਦਾ, ਪਰ ਜਿਹੜਾ ਐਕਚੁਅਲ ਬੰਦੇ ਦਾ ਜਿਹੜਾ ਸੁਭਾਅ ਆ, ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਦੇ ਤੱਕ, ਉਹਦੇ ਮਰਨ ਤੱਕ ਉਹਦਾ ਸੁਭਾਅ ਰਹਿੰਦਾ ਆ, ਉਹਨੂੰ ਕਿਸੇ ਨੇ ਦੇਖਿਆ ਹੀ ਨਹੀਂ। ਸੋ ਇਹ ਚੀਜ਼ਾਂ ਬਹੁਤ ਹੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਨੇ, ਕਿਉਂਕਿ ਜੈਸੀ ਕਰਨੀ ਵੈਸੀ ਭਰਨੀ ਹੋ ਜਾਂਦੀ ਹੈ। ਜੈਸਾ ਅਸੀਂ ਬੀਜਾਂਗੇ, ਅੱਗੇ ਜਾ ਕੇ ਵੈਸਾ ਸਾਨੂੰ ਵੱਢਣਾ ਪਏਗਾ। ਜੇ ਅਸੀਂ ਚੰਗੀ ਫਸਲ ਅੱਜ ਦੀ ਡੇਟ ਵਿੱਚ ਲਗਾ ਤੀ, ਉਹਦਾ ਜਿਹੜਾ ਆਨੰਦ ਆ ਉਹ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਹੋਏਗਾ। ਕਈ ਵਾਰੀ ਕਈਆਂ ਘਰਾਂ ਵਿੱਚ ਇੱਕ ਨਾ ਇੱਕ ਟਾਰਗੇਟ ਲੈ ਕੇ ਇੱਕ ਘਰ ਦਾ ਵੱਡਾ ਬਜ਼ੁਰਗ ਮੈਂਬਰ ਜਾਂ ਕੋਈ ਵੱਡਾ ਜੀ ਇਹ ਗੱਲ ਤੈਅ ਕਰਕੇ ਚੱਲਦਾ ਕਿ ਅਸੀਂ ਕਿਸੇ ਨਾਲ ਧੋਖਾ ਨਹੀਂ ਕਰਨਾ, ਅਸੀਂ ਹਰ ਇੱਕ ਕੰਮ ਨੂੰ ਬੜੇ ਇਮਾਨਦਾਰੀ ਨਾਲ ਕਰਨਾ।
ਉਸ ਤੋਂ ਵੱਡੀ ਗੱਲ, ਬੇਸਿਕ ਗੱਲ ਜਿਹੜੀ ਸਿਖਾਈ ਜਾਂਦੀ ਆ, ਉਹ ਇਹੀ ਹੈ ਕਿ ਹਰ ਇੱਕ ਦੀ ਰਿਸਪੈਕਟ ਕਰਨੀ ਆ। ਜੇ ਅਸੀਂ ਉਹੀ ਨਹੀਂ ਬੱਚਿਆਂ ਨੂੰ ਸਿਖਾ ਸਕੇ, ਖੁਦ ਵੀ ਨਹੀਂ ਉਹ ਸਿੱਖ ਸਕੇ, ਤਾਂ ਅਸੀਂ ਕਿਸੇ ਨੂੰ ਕੀ ਮੈਸੇਜ ਦੇਵਾਂਗੇ? ਕੱਲ੍ਹ ਨੂੰ ਜਦੋਂ ਉਹੀ ਚੀਜ਼ਾਂ ਸਾਡੇ 'ਤੇ ਵਾਪਰਦੀਆਂ ਨੇ, ਫਿਰ ਅਸੀਂ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਹਾਂ ਕਿ ਰੱਬਾ ਸਾਡੇ ਨਾਲ ਇੱਦਾਂ ਕਿਉਂ ਕੀਤਾ। ਪਰ ਇਹ ਚੀਜ਼ ਜਾਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਣੇ ਟਾਈਮ ਦੇ ਵਿੱਚ ਅਸੀਂ ਕਿਹੜਾ ਬੀਜ ਬੋਇਆ ਸੀ, ਅਸੀਂ ਕਿਸੇ ਨੂੰ ਕਿਹੜੇ ਕਿਹੜੇ ਬੋਲ ਬੋਲੇ ਸੀ, ਕਿਹਦੇ ਨਾਲ ਕਿੱਦਾਂ ਵਿਵਹਾਰ ਕੀਤਾ ਸੀ। ਉਹ ਚੀਜ਼ਾਂ ਜਿਹੜੀਆਂ ਉਹ ਫਿਰ ਤੁਹਾਡੇ ਸਾਹਮਣੇ ਆਉਣੀਆਂ ਆਟੋਮੈਟਿਕ ਸ਼ੁਰੂ ਹੋ ਜਾਣਗੀਆਂ। ਫਿਰ ਆਪਾਂ ਕਰਮਾਂ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਸੋ ਇਸ ਕਰਕੇ ਆਪਣਾ ਹੀ ਜਿਹੜੀ ਗਰਾਊਂਡ ਆ, ਆਪਣਾ ਜਿਹੜਾ ਲੈਵਲ ਆ, ਆਪਣੀ ਜਿਹੜੀ ਤੁਹਾਡੀ ਜ਼ਮੀਨ ਆ, ਉਹ ਵਾਲੀ ਜ਼ਮੀਨ ਜਿਹੜੀ ਐਕਚੁਅਲ ਵਿੱਚ ਉਹ ਜ਼ਮੀਨ ਜਿਹੜੀ ਤੁਹਾਡੇ ਦਿਮਾਗ ਦੇ ਵਿੱਚ ਬਣੀ ਹੋਈ ਆ, ਉੱਥੇ ਆਪਾਂ ਕੀ ਬੀਜਦੇ ਹਾਂ, ਉਹਨੂੰ ਆਪਾਂ ਕਿਸ ਵੇਅ ਨਾਲ ਉਹਨੂੰ ਵਾਹੁੰਦੇ ਹਾਂ, ਉੱਥੇ ਕਿਸ ਤਰ੍ਹਾਂ ਦੀ ਫਸਲ ਉਗਾਉਂਦੇ ਹਾਂ, ਉੱਥੇ ਕਿੰਨੇ ਕਿੰਨੇ ਟਾਈਮ 'ਤੇ ਜਾ ਕੇ ਆਪਾਂ ਉਹਨੂੰ ਬਾਰ-ਬਾਰ ਦੇਖਦੇ ਹਾਂ, ਉਹਨੂੰ ਰੀਚੈੱਕ ਕਰਦੇ ਹਾਂ ਕਿ ਜੋ ਆਪਾਂ ਕਰ ਰਹੇ ਹਾਂ, ਜੋ ਇੱਥੇ ਉਗਾ ਰਹੇ ਹਾਂ, ਕੀ ਇੱਥੇ ਕੋਈ ਬਾਹਰੀ ਤਾਕਤ ਦਾ ਕੋਈ ਹਮਲਾ ਤਾਂ ਨਹੀਂ ਹੋ ਰਿਹਾ, ਕਿਸੇ ਬਾਹਰੀ ਸੋਚ ਦਾ ਉੱਤੇ ਪਹਿਰਾ ਤਾਂ ਨਹੀਂ ਹੋ ਰਿਹਾ। ਸੋ ਇਸ ਗੱਲਾਂ ਦਾ ਤੁਹਾਨੂੰ ਟਾਈਮ ਟੂ ਟਾਈਮ ਜਿਹੜਾ ਉਹ ਅਪ ਟੂ ਡੇਟ ਰਹਿਣਾ ਪੈਣਾ, ਆਪ ਵੀ ਰਹਿਣਾ ਪੈਣਾ, ਆਪਣੇ ਪਾਰਟਨਰਸ ਨੂੰ ਵੀ ਰੱਖਣਾ ਪੈਣਾ, ਆਪਣੀ ਫੈਮਿਲੀ ਨੂੰ ਵੀ ਰੱਖਣਾ ਪੈਣਾ। ਸੋ ਇਹ ਜਿਹੜੀਆਂ ਬੇਸਿਕ ਜਿਹੀਆਂ ਗੱਲਾਂ ਸੀ, ਇਹ ਸਾਨੂੰ ਸਮਝ ਲੈਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੈਸੀ ਕਰਨੀ ਵੈਸੀ ਭਰਨੀ ਆ। ਇਹ ਸਾਰਾ ਕੁਝ ਇਸੇ ਹੀ ਦੁਨੀਆ 'ਤੇ। ਇਹ ਮਤ ਸੋਚਿਓ ਕਿ ਜੇ ਕੋਈ ਤੁਹਾਡੇ ਨਾਲ ਅੱਜ ਬੁਰਾ ਕਰ ਰਿਹਾ ਆ, ਤੁਹਾਨੂੰ ਇਹੀ ਆ ਵੀ ਚੱਲ ਅੱਗੇ ਜਾ ਕੇ ਦੇਖ ਲਏਗਾ। ਤੁਹਾਨੂੰ ਉੱਥੋਂ ਉਹਦਾ ਪਿੱਛਾ ਤੁਹਾਨੂੰ ਛੱਡ ਦੇਣਾ ਚਾਹੀਦਾ। ਅੱਜ ਦੇ ਡੇਟ ਵਿੱਚ ਅਜਿਹਾ ਹੀ ਟਾਈਮ ਆ। ਸੋ ਇਸ ਕਰਕੇ ਆਪਣੇ ਆਪ ਨੂੰ ਅਪਡੇਟ ਕਰਨਾ ਸ਼ੁਰੂ ਕਰੋ ਅਤੇ ਸਮੇਂ ਦੇ ਸਮੇਂ ਨਾਲ ਆਪਣੇ ਆਪ ਨੂੰ ਰੀਚੈੱਕ ਕਰਨਾ ਵੀ ਸ਼ੁਰੂ ਕਰੋ ਕਿ ਸਾਡੇ ਅੰਦਰ ਕੀ ਚੱਲ ਰਿਹਾ, ਕਿਵੇਂ ਦਾ ਅਸੀਂ ਵਿਵਹਾਰ ਕਰ ਰਹੇ ਹਾਂ, ਕਿਉਂਕਿ ਉਹਦਾ ਅਸਰ ਤੁਹਾਡੇ ਲੌਂਗ ਟਰਮ ਦੇ ਵਿੱਚ ਤੁਹਾਡੇ ਦਿਮਾਗ 'ਤੇ ਪਏਗਾ, ਤੁਹਾਡੀ ਫੈਮਿਲੀ 'ਤੇ ਪਏਗਾ। ਸੋ ਦੋਸਤੋ, ਅੱਜ ਦੀਆਂ ਇੰਨੀਆਂ ਕੁ ਗੱਲਾਂ। ਜੇ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।